ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ। ਹਾਂਜੀ, ਕਿਸਾਨ ਭਰਾਵਾਂ ਦੀਆਂ ਕਣਕਾਂ ਨੇ 90 ਦਿਨ ਦੀ ਹੋ ਗਈ ਹੈ ਜਾਂ ਫਿਰ 90 ਕੁ ਦਿਨਾਂ ਦੀ ਕਣਕ ਜਿਹੜੀ ਆਪਣੀ ਹੋਣ ਵਾਲੀ ਹੈ, ਤੇ ਕੁਝ ਕੁ ਕਣਕਾਂ ਜਿਹੜੀ ਆ 75 ਤੋਂ 80 ਦਿਨ ਦੀ ਹੋ ਗਈ ਹੈ, ਉਹਨਾਂ ਦੇ ਵਿੱਚ ਵੀ ਆਪਾਂ ਨੂੰ ਕੁਝ ਕੁ ਗੱਲਾਂ ਦਾ ਹੁਣ ਧਿਆਨ ਰੱਖਣਾ ਹੈ। ਤੇ ਜਿਹੜੀਆਂ ਕਣਕਾਂ 90 ਦਿਨ ਦੀਆਂ ਹੋ ਗਈਆਂ, ਉਹਨਾਂ ਦੇ ਵਿੱਚ ਆਪਾਂ ਪਹਿਲੀ ਸਪਰੇਅ ਹੁਣ ਕਿਹੜੀ ਕਰਨੀ ਹੈ ਤੇ ਕਦੋਂ ਆਪਾਂ ਕਿਹੜੀ ਸਪਰੇਅ ਕਰੀਏ, ਕਿਉਂਕਿ ਸਪਰੇਅ ਕਰਨ ਲੱਗੇ ਕਈ ਵਾਰ ਆਪਾਂ ਗਲਤ ਸਪਰੇਅ ਦੀ ਜਿਹੜੀ ਚੀਜ਼ ਦੀ ਆਪਾਂ ਨੂੰ ਜ਼ਰੂਰਤ ਹੁੰਦੀ ਹੈ, ਆਪਾਂ ਉਹਦੇ ਤੋਂ ਉਲਟ ਸਪਰੇਅ ਆਪਾਂ ਕਰ ਦਿੰਦੇ ਹੈ। ਜਿਵੇਂ ਤੇਲੇ ਵਾਲੀ ਸਪਰੇਅ ਹੋ ਗਿਆ ਤੇ ਇੱਕ ਫੰਗੀਸਾਈਡ ਸਪਰੇਅ, ਇਹ ਦੋਨੇ ਜਿਹੜੀਆਂ ਸਪਰੇਅ ਆ, ਇਹਨਾਂ ਦਾ ਸਹੀ ਟਾਈਮ ਕੀ ਹੈ ਆਪਣੀ ਕਣਕ ਦੀ ਫਸਲ ਦੇ ਵਿੱਚ ਕਰਨ ਦਾ, ਤੇ ਸਹੀ ਸਪਰੇਅ ਦੀ ਆਪਾਂ ਚੋਣ ਕਰਨੀ ਹੈ। ਤੇ ਆਪਾਂ ਅੱਜ ਵੀਡੀਓ ਦੇ ਵਿੱਚ ਤੁਹਾਨੂੰ ਸਹੀ ਸਪਰੇਅ ਦੱਸੂਗੇ ਵੀ ਕਿਹੜੀ ਕਣਕ ਦੀ ਫਸਲ ਦੇ ਵਿੱਚ ਆਪਾਂ ਨੂੰ ਹੁਣ ਪਹਿਲੀ ਸਪਰੇਅ ਕਰਨੀ ਚਾਹੀਦੀ ਹੈ, ਤੇ ਨਾਲੇ ਆਪਾਂ ਸਮਾਂ ਦੱਸੂਗੇ। ਤੇ ਵੀਡੀਓ ਦੇ ਨਾਲ ਆਪਣੀ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਆਪਣੀ ਵੀਡੀਓ ਨੂੰ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਕਰਿਓ। ਤੇ ਜਿਨ੍ਹਾਂ ਨੇ ਹਜੇ ਤੱਕ ਵੀਰ ਭਰਾਵਾਂ ਨੇ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਸਾਰੇ ਮੇਰੇ ਵੀਰ ਭਰਾ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ ਕਿਸਾਨ ਭਰਾਵੋ, ਪਹਿਲਾਂ ਤਾਂ ਆਪਾਂ ਹੁਣ ਜਿਨ੍ਹਾਂ ਕਿਸਾਨ ਭਰਾਵਾਂ ਦੀ ਕਣਕਾਂ 75 ਤੋਂ 80 ਦਿਨ ਦੀ ਹੋ ਗਈ ਆ, ਉਹਨਾਂ ਨੇ ਕੁਝ ਕੁ ਆਪਣੇ ਖੇਤ ਦੇ ਵਿੱਚ ਗੱਲਾਂ ਦਾ ਧਿਆਨ ਰੱਖਣਾ, ਕਿਉਂਕਿ ਇਸ ਸਮੇਂ ਜਿਹੜੀ ਆਪਣੀ ਕਣਕ ਦੀ ਆਪਾਂ ਨੂੰ ਸਹੀ ਤਰੀਕੇ ਦੇ ਨਾਲ ਜੇ ਆਪਾਂ ਦੇਖਭਾਲ ਕਰਾਂਗੇ, ਕਿਉਂਕਿ ਜੇ ਆਪਣੀ ਕਣਕ ਦੇ ਵਿੱਚ ਇਸ ਸਮੇਂ ਪੀਲੀ ਕੁੰਗੀ ਦਾ ਅਟੈਕ ਹੋ ਗਿਆ, ਉੱਲੀ ਰੋਗ ਦਾ, ਤਾਂ ਜਿਹੜੀ ਆਪਣੀ ਕਣਕ ਨੇ ਜਦੋਂ ਨਸਾਰਾ ਸ਼ੁਰੂ ਕਰਨਾ ਤੇ ਆਪਣੀ ਜਿਹੜੀ ਕਣਕ ਦੇ ਵਿੱਚ ਝਾੜ ਘਟ ਸਕਦਾ, ਬਹੁਤ ਵੱਡੀ ਸਮੱਸਿਆ ਆ ਸਕਦੀ ਹੈ। ਇਸ ਕਰਕੇ ਆਪਣੇ ਖੇਤ ਦੀ ਸਹੀ ਤਰੀਕੇ ਦੇ ਨਾਲ ਦੇਖਭਾਲ ਕਰੋ। ਜੇ ਤੁਹਾਨੂੰ ਕਿਤੇ ਵੀ ਪੀਲੀ ਕੁੰਗੀ ਦਾ ਅਟੈਕ ਦਿਖਦਾ, ਤਾਂ ਤੁਸੀਂ ਉਹਨੂੰ ਟਾਈਮ ਤੋਂ ਪਹਿਲਾਂ ਹੀ ਕੰਟਰੋਲ ਆਪਾਂ ਕਰ ਸਕੀਏ, ਤਾਂ ਕਿ ਸਾਰੇ ਖੇਤ ਦੇ ਵਿੱਚ ਜਿਹੜਾ ਅਟੈਕ ਆ ਉਹ ਨਾ ਹੋ ਸਕੇ। ਤੇ ਇਸ ਸਮੇਂ ਕਈ ਵਾਰ ਜੇ ਆਪਣੇ ਪੀਲੀ ਕੁੰਗੀ ਦਾ ਅਟੈਕ ਹੁੰਦਾ, ਤਾਂ ਆਪਾਂ ਨੂੰ ਜਿਹੜੀ ਫੰਗੀਸਾਈਡ ਸਪਰੇਅ ਕਰਨ ਦੀ ਲੋੜ ਪੈ ਸਕਦੀ ਹੈ ਤੇ ਬਹੁਤ ਕਿਸਾਨ ਭਰਾ ਸਪਰੇਅ ਕਰਦੇ ਵੀ ਹੈ। ਤੇ ਉਸ ਸਮੇਂ ਆਪਾਂ ਕੀ ਕਰਦੇ ਆ, ਆਪਾਂ ਸੋਚਦੇ ਆ ਵੀ ਹੁਣ ਆਪਾਂ ਸਪਰੇਅ ਕਰਨੀ ਹੈ, ਢੋਲੀ ਆਪਾਂ ਚੱਕਣੀ ਹੈ ਤੇ ਆਪਾਂ ਨਾਲ ਹੀ ਜਿਹੜੀ ਤੇਲੇ ਵਾਲੀ ਦਵਾਈ ਆ ਉਹਦੀ ਵੀ ਆਪਾਂ ਸਪਰੇਅ ਕਰ ਦਈਏ। ਤੇ ਉੱਥੇ ਜਿਹੜੇ ਕਿਸਾਨ ਭਰਾ ਉਹ ਗਲਤ ਨੇ, ਕਿਉਂਕਿ ਜਿਹੜੀ ਤੇਲੇ ਵਾਲੀ ਸਪਰੇਅ ਦਾ ਹੁਣ ਸਮਾਂ ਨਹੀਂ ਹੈ।
ਹੁਣ ਕਿਸੇ ਵੀ ਕਿਸਮ ਦਾ, ਕਿਉਂਕਿ ਟੈਂਪਰੇਚਰ ਇੰਨਾ ਵੀ ਅੱਪ ਨਹੀਂ ਗਿਆ ਅਤੇ ਠੰਡ ਪੈ ਰਹੀ ਹੈ, ਹੁਣ ਫਰਵਰੀ ਮਹੀਨੇ ਦੇ ਵਿੱਚ ਦੁਬਾਰਾ ਫੇਰ ਧੁੰਦ ਪੈ ਰਹੀ ਹੈ ਅਤੇ ਤੇਲੇ ਦੀ ਜਮਾਂ ਵੀ ਕਿਤੇ ਵੀ ਕੋਈ ਵੀ ਸ਼ਿਕਾਇਤ ਨਹੀਂ ਹੈਗੀ। ਅਤੇ ਤੁਸੀਂ ਇਹ ਗਲਤੀ ਨਾ ਕਰੋ, ਨਾਲੇ ਤਾਂ ਆਪਣੇ ਪੈਸੇ ਦੀ ਬਰਬਾਦੀ ਹੁੰਦੀ ਹੈ ਅਤੇ ਇਕੱਲੀ ਜੇ ਤੁਹਾਨੂੰ ਲੋੜ ਪੈਂਦੀ ਹੈ ਫੰਗੀਸਾਈਡ ਦੀ ਸਪਰੇਅ ਕਰੋ, ਤੇਲੇ ਵਾਲੀ ਦੀ ਸਪਰੇਅ ਨਾਲ ਨਾ ਕਰੋ ਬਿਲਕੁਲ ਵੀ। ਜੇ ਤੁਹਾਨੂੰ ਪਹਿਲਾਂ ਨਹੀਂ ਜ਼ਰੂਰਤ ਪੈਂਦੀ ਹੈ ਤਾਂ ਜਿਹੜਾ ਫੰਗੀਸਾਈਡ ਸਪਰੇਅ ਕਰਨ ਦਾ ਅਸਲੀ ਸਮਾਂ ਹੈ ਉਹ ਆਪਾਂ ਕਰਨਾ ਹੁੰਦਾ ਹੈ ਗੋਭ ਦੇ ਸਮੇਂ, ਜਦੋਂ ਆਪਣੇ ਖੇਤ ਦੇ ਵਿੱਚ 5% ਜਦੋਂ ਆਪਣੇ ਖੇਤ ਦੇ ਵਿੱਚ ਬੱਲੀਆਂ ਕਣਕ ਦੀਆਂ ਨਿਕਲਣੀਆਂ ਸ਼ੁਰੂ ਹੋ ਗਈਆਂ, ਉਦੋਂ ਜਿਹੜੀ ਆਪਾਂ ਫੰਗੀਸਾਈਡ ਸਪਰੇਅ ਕਰਨੀ ਹੁੰਦੀ ਹੈ। ਅਤੇ ਆਪਾਂ ਨਾਲ ਤੇਲੇ ਦੀ ਵੀ ਦਵਾਈ ਉਦੋਂ ਐਡ ਕਰ ਸਕਦੇ ਹਾਂ। ਵਧੀਆ ਦਵਾਈ ਜੇ ਆਪਾਂ ਉਸ ਸਮੇਂ ਤੇਲੇ ਵਾਲੀ ਦੀ ਸਪਰੇਅ ਕਰ ਦੂਗੇ ਤਾਂ ਲੰਬੇ ਸਮੇਂ ਤੱਕ ਅਸਰ ਰਹੂਗਾ। ਜਾਨੂੰ ਜਿਹੜਾ ਦੋਦਾ ਭਰ ਜਾਂਦਾ ਅਤੇ ਕਣਕ ਆਪਣੀ ਪੱਕਣੀ ਸ਼ੁਰੂ ਹੋ ਜਾਂਦੀ ਹੈ ਅਤੇ ਬਾਅਦ ਦੇ ਵਿੱਚ ਆਪਾਂ ਨੂੰ ਕੋਈ ਵੀ ਜ਼ਰੂਰਤ ਨਹੀਂ ਪੈਂਦੀ। ਅਤੇ ਬਹੁਤ ਕਿਸਾਨ ਭਰਾ ਜਿਹੜੇ ਫੰਗੀਸਾਈਡ ਸਪਰੇਅ ਕਰਨ ਲੱਗੇ ਵੀ ਜਦੋਂ ਕਣਕ ਨੇ ਸਾਰਾ ਸ਼ੁਰੂ ਕਰਦੀ ਹੈ ਗੋਭ ਦੇ ਸਮੇਂ ਜਿਹੜੀ ਫੰਗੀਸਾਈਡ ਸਪਰੇਅ ਕਰਨ ਦਾ ਸਹੀ ਸਮਾਂ ਹੁੰਦਾ ਹੈ। ਅਤੇ ਬਹੁਤ ਕਿਸਾਨ ਭਰਾ ਜਦੋਂ ਕਣਕ ਨੇ ਸਾਰਾ ਕਰ ਰਹੀ ਹੁੰਦੀ ਹੈ, ਤੇਲੇ ਵਾਲੀ ਹੋ ਗਿਆ ਜੋ ਫੰਗੀਸਾਈਡ ਹੋ ਗਿਆ, ਉਦੋਂ ਜਿਹੜੀ ਕਣਕ ਦੇ ਵਿੱਚ ਮਿਲਕਿੰਗ ਸਟੇਜ ਚੱਲ ਰਹੀ ਹੁੰਦੀ ਹੈ ਅਤੇ ਉਹਨੂੰ ਬੂਰ ਪੈ ਰਿਹਾ ਹੁੰਦਾ ਹੈ, ਉਸ ਸਮੇਂ ਜੇ ਆਪਾਂ ਸਪਰੇਅ ਕਰਦੇ ਹਾਂ ਤਾਂ ਜਿਹੜੀ ਆਪਣੀ ਕਣਕ ਦਾ ਬਹੁਤ ਜ਼ਿਆਦਾ 5 ਤੋਂ 7 ਕੁਆਂਟਲ ਝਾੜ ਘੱਟ ਸਕਦਾ। ਕਿਉਂਕਿ ਜਦੋਂ ਫਲਾਵਰਿੰਗ ਸਟੇਜ ਚੱਲ ਰਹੀ ਹੁੰਦੀ, ਆਪਾਂ ਕੋਈ ਵੀ ਕੈਮੀਕਲ ਆਪਾਂ ਜਿਵੇਂ ਦਵਾਈ ਦੇ ਵਿੱਚ ਹੁੰਦੇ ਆ ਉਹ ਆਪਾਂ ਵਰਤਾਂਗੇ, ਆਪਾਂ ਫੰਗੀਸਾਈਡ ਹੋ ਗਿਆ ਜਾਂ ਤੇਲੇ ਵਾਲੀ ਸਪਰੇਅ ਹੋ ਗਿਆ, ਉਹਦੀ ਆਪਾਂ ਆਪਣੀ ਕਣਕ ਦੀ ਫਸਲ ਦੇ ਵਿੱਚ ਫਲਾਵਰਿੰਗ ਸਟੇਜ 'ਤੇ ਜੇ ਆਪਾਂ ਸਪਰੇਅ ਕਰੂਗੇ ਤਾਂ ਜਿਹੜੀ ਸਪਰੇਅ ਆ ਉਹ ਸਿੱਧੀ ਬੱਲੀ ਦੇ ਉੱਪਰ ਦਾਣਿਆਂ ਦੇ ਉੱਪਰ ਪੈਂਦੀ ਹੈ ਅਤੇ ਜਦੋਂ ਦੋਦਾ ਪੈ ਰਿਹਾ ਹੁੰਦਾ, ਫਲਾਵਰਿੰਗ ਸਟੇਜ ਬੂਰ ਪੈ ਰਿਹਾ ਹੁੰਦਾ, ਉਸ ਸਮੇਂ ਆਪਣੀ ਕਣਕ ਦੇ ਵਿੱਚ ਬਹੁਤ ਜ਼ਿਆਦਾ ਸਾਈਡ ਇਫੈਕਟ ਜਿਹੜੀ ਸਪਰੇਅ ਆਪਣੀ ਕਰ ਸਕਦੀ ਹੈ। ਇਸ ਕਰਕੇ ਸਹੀ ਸਮਾਂ ਤਾਂ ਇਹੀ ਹੈ ਵੀ ਗੋਭ ਸਮੇਂ ਆਪਾਂ ਜਦੋਂ ਆਪਣੀ ਕਣਕ ਗੋਭ ਦੇ ਵਿੱਚ ਹੋਵੇ ਉਦੋਂ ਆਪਾਂ ਸਪਰੇਅ ਕਰਨੀ ਹੈ ਫੰਗੀਸਾਈਡ ਦੀ। ਆਪਾਂ ਤੇਲੇ ਵਾਲੀ ਦਵਾਈ ਵੀ ਐਡ ਕਰ ਸਕਦੇ ਹਾਂ। ਅਤੇ ਜੇ ਆਪਾਂ ਤੇਲੇ ਵਾਲੀ ਸਪਰੇਅ ਨੂੰ ਪਹਿਲਾਂ ਨਹੀਂ ਕਰਨਾ ਚਾਹੁੰਦੇ ਤਾਂ ਆਪਾਂ ਜਿਹੜਾ ਸਹੀ ਸਮਾਂ ਤੇਲੇ ਵਾਲੀ ਦਾ, ਜਦੋਂ ਆਪਣੀ ਕਣਕ ਨੇ ਸਾਰਾ ਨਿਸਾਰਾ ਕੰਪਲੀਟ ਕਰ ਲਿਆ ਅਤੇ ਬੂਰ ਉਹਦੇ ਵਿੱਚੋਂ ਸਾਰਾ ਝੜ ਗਿਆ, ਉਦੋਂ ਜਦੋਂ ਦਾਣਾ ਪੱਕਣਾ ਸ਼ੁਰੂ ਹੋ ਗਿਆ, ਉਦੋਂ ਆਪਾਂ ਜਿਹੜੀ ਤੇਲੇ ਵਾਲੀ ਸਪਰੇਅ ਕਰ ਸਕਦੇ ਹਾਂ। ਅਤੇ ਫਲਾਵਰਿੰਗ ਸਟੇਜ ਸਮੇਂ ਜਦੋਂ ਦੋਧਾ ਪੈ ਰਿਹਾ ਉਸ ਸਮੇਂ ਜਿਹੜੀ ਆਪਾਂ ਕੋਈ ਵੀ ਕਿਸੇ ਵੀ ਤਰੀਕੇ ਦਾ ਆਪਾਂ ਹਰਬੀਸਾਈਡ ਹੋ ਗਿਆ ਜਾਂ ਆਪਾਂ ਕੋਈ ਵੀ ਨਦੀਨ ਨਾਸ਼ਕ ਆਪਾਂ ਨਹੀਂ ਵਰਤਣਾ। ਇਹ ਛੋਟੀ ਛੋਟੀਆਂ ਗਲਤੀਆਂ ਦੇ ਕਰਕੇ ਆਪਾਂ ਗਲਤ ਸਮੇਂ ਸਪਰੇਅ ਕਰਦੇ ਹਾਂ ਅਤੇ ਉਸੇ ਚੀਜ਼ ਦਾ ਆਪਾਂ ਨੂੰ ਫਾਇਦਾ ਵੀ ਨਹੀਂ ਮਿਲਦਾ ਅਤੇ ਨੁਕਸਾਨ ਵੀ ਆਪਣਾ ਫਿਰ ਝਾੜ ਦੇ ਵਿੱਚ ਬਾਅਦ ਦੇ ਵਿੱਚ ਜਾ ਕੇ ਆਪਾਂ ਨੂੰ ਪਤਾ ਲੱਗਦਾ। ਅਤੇ ਸਹੀ ਸਮਾਂ ਮੈਂ ਤੁਹਾਨੂੰ ਦੱਸਤਾ, ਇਸ ਸਮੇਂ ਜੇ ਆਪਾਂ ਸਪਰੇਅ ਕਰੂਗੇ ਤਾਂ ਆਪਣਾ ਜਿਹੜਾ ਕਣਕ ਦਾ ਝਾੜ ਹੈ ਉਹ ਬੰਪਰ ਝਾੜ ਆਊਗਾ ਅਤੇ ਜਿਹੜੀ ਆਪਾਂ ਸਪਰੇਅ ਜਿਸ ਚੀਜ਼ ਦੇ ਲਈ ਆਪਾਂ ਵਰਤ ਰਹੇ ਹਾਂ ਉਹ ਚੀਜ਼ ਆਪਾਂ ਨੂੰ ਪ੍ਰੋਪਰ 100% ਆਪਾਂ ਨੂੰ ਰਿਜ਼ਲਟ ਦਊਗੀ।
ਤੇ ਵੀਡੀਓ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਕਰ ਦਿਓ। ਤੇ ਤੁਹਾਡਾ ਸਾਰੇ ਦਾ ਆਪਣੀ ਵੀਡੀਓ ਦੇਖਣ ਦੇ ਲਈ ਧੰਨਵਾਦ ਜੀ।